ਲੈ ਮਰਾਸੀਆ, ਕੋਈ ਹੋਰ ਵੀ ਛੇੜ।
ਲੈ ਹੋਰ ਸੁਣ ਲੈ।
ਲੈ ਕੋਈ ਚੱਜ ਦੀ ਤੇ ਕੋਈ ਅੱਜ ਦੀ ਗੱਲ ਵੀ ਛੇੜ।
ਲੈ ਪਹਿਲਾਂ ਚੱਜ ਦੀ ਸੁਣ ਲੈ।
ਲੈ ਸੁਣਾ।
ਕਹਿੰਦਾ ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ, ਤੇ ਕੋਈ ਡੰਗਰਾਂ ਤੇ ਲੈਂਟਰ ਲਾਈ ਫਿਰਦਾ।
ਸੌਣ ਜੋਗਾ, ਲਾਈ ਫਿਰਦਾ।
ਕੋਈ ਕੂੜੇ ਦੇ ਢੇਰ ਚੋਂ ਰੋਟੀ ਲੱਭੇ, ਕੋਈ ਜਵਾਕਾਂ ਨੂੰ ਪੀਜ਼ੇ ਬਰਗਰ ਖਵਾਈ ਫਿਰਦਾ।
ਲੱਭੇ। ਖਵਾਈ ਫਿਰਦਾ।
ਕੋਈ ਸਾਈਕਲ ਵੀ ਲਵੇ ਵਿਆਜ ਉੱਤੇ, ਕਾਰਾਂ ਜੀਪਾਂ 'ਚ ਕੁੱਤੇ ਬਿਠਾਈ ਫਿਰਦਾ।
ਵਿਆਜ ਉੱਤੇ। ਕਲਯੁੱਗ ਆ।
ਕਿਸੇ ਦੀ ਮੱਛਰ ਮਾਰਦੇ ਦੀ ਰਾਤ ਲੰਘੇ, ਕੋਈ ਚੂਚਿਆਂ ਤੇ ਜਨਰੇਟਰ ਲਾਈ ਫਿਰਦਾ।
ਲੰਘੇ। ਲਾਈ ਫਿਰਦਾ।
ਤੈਨੂੰ ਪਤਾ ਮਰਾਸੀ, ਅੱਜ ਕੱਲ ਬਹੁਤ ਜ਼ਿਆਦਾ ਲੋਕਾਂ ਕੋਲ ਅਮੀਰੀ ਹੈ ਤੇ ਕਿਸੇ ਕੋਲ ਰੋਟੀ ਖਾਣ ਲਈ ਨਹੀਂ ਹੈਗੀ।
ਸਹੀ ਗੱਲ ਆ
ਕੋਈ ਬਹੁਤ ਔਖਾ ਆਪਦਾ ਵਕਤ ਟਪਾ ਰਿਹਾ ਹੈ, ਹਨਾ ਜੀ?
ਇਹ ਕਿੱਤਾ ਬੰਦ ਕਿਉਂ ਹੋ ਗਿਆ? ਜਿਵੇਂ ਬਾਹਰ ਇਹਨੂੰ ਰੁਕ ਬਹੁਤ ਗਿਆ ਹਨਾ, ਇਹ ਕਿੱਤਾ ਅੱਗੇ ਚੱਲਦਾ ਸੀ, ਲੋਕਾਂ 'ਚ ਜਾਂਦਾ ਸੀ, ਵਿਸਰਦਾ ਸੀ। ਇਹ ਚੀਜ਼ਾਂ ਸਾਡੇ ਸੱਭਿਆਚਾਰਕ ਵਿਸਰ ਜਾ ਰਹੀਆਂ ਨੇ।
ਹਾਂਜੀ, ਹੌਲੀ ਹੌਲੀ ਹੁਣ ਟੈਕਨੋਲੋਜੀ ਦਾ ਯੁੱਗ ਆ ਰਿਹਾ, ਸਾਰੇ ਜਣੇ ਮੋਬਾਈਲਾਂ ਹੁਣ ਜੀ ਟੀਵੀਆਂ ਟੂਵੀਆਂ ਵੱਲ, ਮਤਲਬ ਟੀਵੀ ਤਾਂ ਹੁਣ ਜਮਾਂ ਖਤਮ ਹੀ ਹੋ ਚੁੱਕੇ ਆ, ਹੁਣ ਐਲਸੀਡੀਆਂ ਆਈਆਂ, ਉਹਨਾਂ ਨੇ ਲੈ ਲਈ। ਤਾਂ ਕਰਕੇ ਵੀ ਜਿਹੜਾ ਹੌਲੀ ਹੌਲੀ ਜਿਹੜਾ ਆਪਾਂ ਵੀ ਮੁੱਕਦਾ ਜਾ ਰਿਹਾ ਜਿਹੜਾ ਆਪਣਾ ਜਿਹੜਾ ਸੱਭਿਆਚਾਰ ਆ ਪੰਜਾਬੀ। ਸਾਡੀ ਇਹੀ ਕੋਸ਼ਿਸ਼ ਆ ਵੀ ਆਪਾਂ ਮੁੜ ਤੋਂ ਇਹਨੂੰ ਆਪਾਂ ਲੋਕਾਂ ਸਾਹਮਣੇ ਰੱਖੀਏ ਨਾ, ਪੇਸ਼ ਕਰੀਏ, ਕਿਉਂਕਿ ਪੁਰਾਣੇ ਸੱਭਿਆਚਾਰ ਨਾਲ ਜੁੜਾਂਗੇ ਫੇਰ ਹੀ ਆਪਾਂ ਨੂੰ ਇਤਿਹਾਸ ਬਾਰੇ ਪਤਾ ਲੱਗੂਗਾ।
ਤੁਹਾਨੂੰ ਪਤਾ ਜੀ, ਤੁਸੀਂ ਜਿਵੇਂ ਗੱਲ ਕੀਤੀ ਵੀ ਇਹ ਕਿੱਤਾ ਖਤਮ ਕਿਉਂ ਹੋ ਰਿਹਾ, ਹਨਾ ਜੀ? ਅੱਜ ਕੱਲ ਤੁਹਾਨੂੰ ਪਤਾ ਹਰੇਕ ਜਿਹੜਾ ਦਿਖਾਵੇ ਨੇ ਬਹੁਤ ਜ਼ਿਆਦਾ ਘੇਰ ਲਿਆ ਵਿਅਕਤੀ ਨੂੰ, ਚਾਹੇ ਕੋਈ, ਚਾਹੇ ਤੁਸੀਂ ਹੋ, ਚਾਹੇ ਮੈਂ, ਹਨਾ ਜੀ? ਜਦੋਂ ਤੱਕ ਚਾਹੇ ਬੰਦੇ ਕੋਲ ਕੁਝ ਵੀ ਨਾ ਹੋਵੇ, ਉਹਦੇ ਕੋਲ ਇੱਕ ਚੰਗਾ ਫੋਨ ਹੋਣਾ ਚਾਹੀਦਾ, ਚੰਗੀ ਗੱਡੀ ਜਾਂ ਚੰਗਾ ਮੋਟਰਸਾਈਕਲ ਹੋਣਾ ਚਾਹੀਦਾ। ਉਸੇ ਤਰ੍ਹਾਂ ਲੋਕਾਂ ਨੇ ਕਿਹਾ ਜਿਹੜਾ ਭੰਡ ਸੀਗਾ ਪੁਰਾਣੇ ਸੁਰੀਲੀ ਕੌਮ ਸਮਝਦੇ, ਕਿਉਂ ਲੋਕਾਂ ਤੋਂ ਮੰਗਣਾ, ਹਨਾ ਜੀ? ਉਹਨਾਂ ਨੇ ਉਹ ਕੰਮ ਛੱਡ ਤੇ ਉਹਨਾਂ ਨੂੰ ਸ਼ਰਮ ਆਉਣ ਲੱਗੀ। ਫਿਲਹਾਲ ਤੁਹਾਨੂੰ ਪਤਾ ਕੋਈ ਵੀ ਕੰਮ ਕਰੀਏ ਉਹਦੇ ਵਿੱਚ ਸ਼ਰਮ ਵਾਲੀ ਕੋਈ ਵੀ ਗੱਲ ਨਹੀਂ ਹੁੰਦੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਠੀਕ ਹੈ ਜੀ?
ਕੋਈ ਵੀ ਗੱਲ।
ਰੋਟੀ ਮਿਲਣੀ ਚਾਹੀਦੀ ਹੈ ਦੋ ਵਕਤ ਦੀ, ਕੰਮ ਦੇ ਪ੍ਰਤੀ ਕੁਛ ਨਹੀਂ ਹੁੰਦਾ ਜੀ, ਕੰਮ ਹੀ ਕਰ। ਮੈਂ ਤੁਹਾਨੂੰ ਪਤਾ ਕੰਮ ਦੇ ਨਾਲ ਹੀ ਸਭ ਕੁਝ ਚੱਲਦਾ ਹੈ।
ਲੈ ਮਰਾਸੀਆ, ਕੋਈ ਹੋਰ ਵੀ ਛੇੜ।
ਲੈ ਹੋਰ ਸੁਣ ਲੈ।
ਲੈ ਕੋਈ ਚੱਜ ਦੀ ਤੇ ਕੋਈ ਅੱਜ ਦੀ ਗੱਲ ਵੀ ਛੇੜ।
ਲੈ ਪਹਿਲਾਂ ਚੱਜ ਦੀ ਸੁਣ ਲੈ।
ਲੈ ਸੁਣਾ।
ਕਹਿੰਦਾ ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ, ਤੇ ਕੋਈ ਡੰਗਰਾਂ ਤੇ ਲੈਂਟਰ ਲਾਈ ਫਿਰਦਾ।
ਸੌਣ ਜੋਗਾ, ਲਾਈ ਫਿਰਦਾ।
ਕੋਈ ਕੂੜੇ ਦੇ ਢੇਰ ਚੋਂ ਰੋਟੀ ਲੱਭੇ, ਕੋਈ ਜਵਾਕਾਂ ਨੂੰ ਪੀਜ਼ੇ ਬਰਗਰ ਖਵਾਈ ਫਿਰਦਾ।
ਲੱਭੇ। ਖਵਾਈ ਫਿਰਦਾ।
ਕੋਈ ਸਾਈਕਲ ਵੀ ਲਵੇ ਵਿਆਜ ਉੱਤੇ, ਕਾਰਾਂ ਜੀਪਾਂ 'ਚ ਕੁੱਤੇ ਬਿਠਾਈ ਫਿਰਦਾ।
ਵਿਆਜ ਉੱਤੇ। ਕਲਯੁੱਗ ਆ।
ਕਿਸੇ ਦੀ ਮੱਛਰ ਮਾਰਦੇ ਦੀ ਰਾਤ ਲੰਘੇ, ਕੋਈ ਚੂਚਿਆਂ ਤੇ ਜਨਰੇਟਰ ਲਾਈ ਫਿਰਦਾ।
ਲੰਘੇ। ਲਾਈ ਫਿਰਦਾ।
ਤੈਨੂੰ ਪਤਾ ਮਰਾਸੀ, ਅੱਜ ਕੱਲ ਬਹੁਤ ਜ਼ਿਆਦਾ ਲੋਕਾਂ ਕੋਲ ਅਮੀਰੀ ਹੈ ਤੇ ਕਿਸੇ ਕੋਲ ਰੋਟੀ ਖਾਣ ਲਈ ਨਹੀਂ ਹੈਗੀ।
ਸਹੀ ਗੱਲ ਆ ਮਰਾਸੀਆ।
ਕੋਈ ਬਹੁਤ ਔਖਾ ਆਪਦਾ ਵਕਤ ਟਪਾ ਰਿਹਾ ਹੈ, ਹਨਾ ਜੀ?
ਇਹ ਕਿੱਤਾ ਬੰਦ ਕਿਉਂ ਹੋ ਗਿਆ? ਜਿਵੇਂ ਬਾਹਰ ਇਹਨੂੰ ਰੁਕ ਬਹੁਤ ਗਿਆ ਹਨਾ, ਇਹ ਕਿੱਤਾ ਅੱਗੇ ਚੱਲਦਾ ਸੀ, ਲੋਕਾਂ 'ਚ ਜਾਂਦਾ ਸੀ, ਵਿਸਰਦਾ ਸੀ। ਇਹ ਚੀਜ਼ਾਂ ਸਾਡੇ ਸੱਭਿਆਚਾਰਕ ਵਿਸਰ ਜਾ ਰਹੀਆਂ ਨੇ।
ਹਾਂਜੀ, ਹੌਲੀ ਹੌਲੀ ਹੁਣ ਟੈਕਨੋਲੋਜੀ ਦਾ ਯੁੱਗ ਆ ਰਿਹਾ, ਸਾਰੇ ਜਣੇ ਮੋਬਾਈਲਾਂ ਹੁਣ ਜੀ ਟੀਵੀਆਂ ਟੂਵੀਆਂ ਵੱਲ, ਮਤਲਬ ਟੀਵੀ ਤਾਂ ਹੁਣ ਜਮਾਂ ਖਤਮ ਹੀ ਹੋ ਚੁੱਕੇ ਆ, ਹੁਣ ਐਲਸੀਡੀਆਂ ਆਈਆਂ, ਉਹਨਾਂ ਨੇ ਲੈ ਲਈ। ਤਾਂ ਕਰਕੇ ਵੀ ਜਿਹੜਾ ਹੌਲੀ ਹੌਲੀ ਜਿਹੜਾ ਆਪਾਂ ਵੀ ਮੁੱਕਦਾ ਜਾ ਰਿਹਾ ਜਿਹੜਾ ਆਪਣਾ ਜਿਹੜਾ ਸੱਭਿਆਚਾਰ ਆ ਪੰਜਾਬੀ। ਸਾਡੀ ਇਹੀ ਕੋਸ਼ਿਸ਼ ਆ ਵੀ ਆਪਾਂ ਮੁੜ ਤੋਂ ਇਹਨੂੰ ਆਪਾਂ ਲੋਕਾਂ ਸਾਹਮਣੇ ਰੱਖੀਏ ਨਾ, ਪੇਸ਼ ਕਰੀਏ, ਕਿਉਂਕਿ ਪੁਰਾਣੇ ਸੱਭਿਆਚਾਰ ਨਾਲ ਜੁੜਾਂਗੇ ਫੇਰ ਹੀ ਆਪਾਂ ਨੂੰ ਇਤਿਹਾਸ ਬਾਰੇ ਪਤਾ ਲੱਗੂਗਾ।
ਤੁਹਾਨੂੰ ਪਤਾ ਜੀ, ਤੁਸੀਂ ਜਿਵੇਂ ਗੱਲ ਕੀਤੀ ਵੀ ਇਹ ਕਿੱਤਾ ਖਤਮ ਕਿਉਂ ਹੋ ਰਿਹਾ, ਹਨਾ ਜੀ? ਅੱਜ ਕੱਲ ਤੁਹਾਨੂੰ ਪਤਾ ਹਰੇਕ ਜਿਹੜਾ ਦਿਖਾਵਾ, ਦਿਖਾਵੇ ਨੇ ਬਹੁਤ ਜ਼ਿਆਦਾ ਘੇਰ ਲਿਆ ਵਿਅਕਤੀ ਨੂੰ, ਚਾਹੇ ਕੋਈ, ਚਾਹੇ ਤੁਸੀਂ ਹੋ, ਚਾਹੇ ਮੈਂ, ਹਨਾ ਜੀ। ਜਦੋਂ ਤੱਕ ਚਾਹੇ ਬੰਦੇ ਕੋਲ ਕੁਝ ਵੀ ਨਾ ਹੋਵੇ, ਉਹਦੇ ਕੋਲ ਇੱਕ ਚੰਗਾ ਫੋਨ ਹੋਣਾ ਚਾਹੀਦਾ, ਚੰਗੀ ਗੱਡੀ ਜਾਂ ਚੰਗਾ ਮੋਟਰਸਾਈਕਲ ਹੋਣਾ ਚਾਹੀਦਾ। ਉਸੇ ਤਰ੍ਹਾਂ ਲੋਕਾਂ ਨੇ ਕਿਹਾ ਜਿਹੜਾ ਭੰਡ ਸੀਗਾ ਪੁਰਾਣੇ ਸੁਰੀਲੀ ਕੌਮ ਸਮਝਦੇ, ਕਿਉਂ ਲੋਕਾਂ ਤੋਂ ਮੰਗਣਾ, ਹਨਾ ਜੀ। ਉਹਨਾਂ ਨੇ ਉਹ ਕੰਮ ਛੱਡ ਤੇ ਉਹਨਾਂ ਨੂੰ ਸ਼ਰਮ ਆਉਣ ਲੱਗੀ। ਫਿਲਹਾਲ ਤੁਹਾਨੂੰ ਪਤਾ ਕੋਈ ਵੀ ਕੰਮ ਕਰੀਏ ਉਹਦੇ ਵਿੱਚ ਸ਼ਰਮ ਵਾਲੀ ਕੋਈ ਵੀ ਗੱਲ ਨਹੀਂ ਹੁੰਦੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਠੀਕ ਹੈ ਜੀ। ਰੋਟੀ ਮਿਲਣੀ ਚਾਹੀਦੀ ਹੈ ਦੋ ਵਕਤ ਦੀ, ਕੰਮ ਦੇ ਪ੍ਰਤੀ ਕੁਛ ਨਹੀਂ ਹੁੰਦਾ ਜੀ, ਕੰਮ ਹੀ ਕਰ। ਮੈਂ ਤੁਹਾਨੂੰ ਪਤਾ ਕੰਮ ਦੇ ਨਾਲ ਹੀ ਸਭ ਕੁਝ ਚੱਲਦਾ।